ਜਸਵੀਰ ਸਿੰਘ ਦਾ ਇਹ ਖੇਤ ਆ ਜਿਹਦੇ 'ਚ ਬਿਆਸ ਦਰਿਆ ਨੇ 4 ਤੋਂ 5 ਫੁੱਟ ਤੱਕ ਲਿਆ ਕੇ ਰੇਤਾ ਵਿਛਾਤਾ ਸੀ। ਇਹ ਸੰਗਤ Punjab ਦੇ ਨੌਜਵਾਨ ਨਾ ਆਉਂਦੇ ਟਰੈਕਟਰ ਲੈ ਕੇ ਤੇ ਫਿਰ ਕੀ ਕਰਦੇ ਤੁਸੀਂ?
ਵੀਰੇ ਫਿਰ ਬਹੁਤ ਔਖਾ ਸੀਗਾ, ਹੁਣ ਸਾਨੂੰ ਕੋਈ ਸਮਝ ਨਹੀਂ ਸੀ ਆਉਂਦੀ ਵੀ ਅਸੀਂ ਕੀ ਕਰਾਂਗੇ।
ਉਦੋਂ ਸੋਚਿਆ ਸੀ ਵੀ ਇਹ ਤਾਂ ਹੁਣ ਸਾਡੇ ਤੋਂ ਮੁਸ਼ਕਲ ਹੀ ਆ, ਕਈ ਸਾਲ ਲੰਘ ਜਾਣੇ ਆ ਵੀ ਇਹ ਨਹੀਂ ਨਿਕਲਣਾ, ਇਹਨਾਂ ਨੇ 2-2 3-3 4-4 ਫੁੱਟ ਰੇਤਾ ਚੜਿਆ ਪਿਆ ਵਾ। ਬਾਕੀ ਸਰਕਾਰ ਵੱਲੋਂ ਸਾਨੂੰ ਕੋਈ ਸਹਿਯੋਗ ਨਹੀਂ ਹੈਗਾ ਵੀ ਸਰਕਾਰ।
ਇਹ ਵੀ ਨੌਜਵਾਨੀ ਦਾ ਹੀ ਕੰਮ ਆ, ਇਹ ਬਜ਼ੁਰਗ ਬੰਦੇ ਦਾ ਕਰ ਨਹੀਂ ਸਕਦਾ।
ਸਹੀ ਗੱਲ ਆ। ਹਾਂ, ਤੁਹਾਨੂੰ ਸਾਹ ਦਵਾ ਦਈਏ, ਆਓ ਫੇਰ ਥੱਲੇ ਨੂੰ। ਜਸਵੀਰ ਸਿੰਘ ਦਾ ਇਹ ਖੇਤ ਆ ਜਿਹਦੇ 'ਚ ਬਿਆਸ ਦਰਿਆ ਨੇ 4 ਤੋਂ 5 ਫੁੱਟ ਤੱਕ ਲਿਆ ਕੇ ਰੇਤਾ ਵਿਛਾਤਾ ਸੀ। ਜੇ Punjab ਦੇ ਨੌਜਵਾਨ ਟਰੈਕਟਰ ਲੈ ਕੇ ਨਾ ਆਉਂਦੇ ਤਾਂ ਹੋ ਸਕਦਾ ਕਿ ਹਾਲੇ 2-4 ਸਾਲ ਇਹ ਇਹਨੂੰ ਸਾਫ਼ ਕਰਨ ਦਾ ਸੋਚ ਵੀ ਨਾ ਸਕਦੇ, ਕਿਉਂਕਿ ਬਹੁਤ ਖਰਚਾ ਆਉਂਦਾ। ਹਾਲੇ ਵੀ 14 ਦਿਨਾਂ ਦੇ ਵਿੱਚ ਇਹ ਪੂਰੇ ਟੱਕ ਦੇ ਵਿੱਚੋਂ ਤਕਰੀਬਨ 2.5 ਤੋਂ 3 ਫੁੱਟ ਰੇਤਾ ਹੀ ਧੂ ਹੋਇਆ ਤੇ ਹਾਲੇ ਬਹੁਤ ਸਾਰਾ ਰੇਤਾ ਇੱਥੋਂ ਧੂਣ ਵਾਲਾ ਪਿਆ, ਕਿਉਂਕਿ ਇਹਦੇ ਹੇਠਾਂ ਹਾਲੇ ਹੈਗੀ ਆ ਰੇਤਾ। ਜਦੋਂ ਧੂਵਾਂਗੇ ਫਿਰ ਜਿਹੜਾ ਮੇਨ ਤਾਲਾ, ਜ਼ਮੀਨ ਦਾ ਅਸਲ ਤਾਲਾ, ਉਹ ਨਿਕਲੂਗਾ। ਪਿੰਡ ਭੈਣੀ ਕਾਦਰ baoopur ਵਾਲਾ ਏਰੀਆ ਸੁਲਤਾਨਪੁਰ ਲੋਧੀ ਦੇ ਲਾਗੇ ਛਾਗੇ ਆ, baoopur ਨਾਮ ਦੇ ਨਾਲ ਮਸ਼ਹੂਰ ਆ। ਟਾਪੂਆਂ ਵਾਲਾ ਪਿੰਡ ਕਿਹਾ ਜਾਂਦਾ ਕਿਉਂਕਿ ਇਸ ਟਾਪੂ ਦੇ ਉੱਤੇ ਕਾਫੀ ਸਾਰੇ ਪਿੰਡ ਹੈਗੇ ਨੇ। ਤੇ ਆਪਾਂ ਕਿਸਾਨਾਂ ਦੇ ਨਾਲ ਅੱਜ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੀ Punjab ਦੀ ਨੌਜਵਾਨੀ ਇੱਥੇ ਟਰੈਕਟਰ ਲੈ ਕੇ ਆਈ ਆ, ਇਹਨਾਂ ਦੀ ਸੇਵਾ ਤੋਂ ਇਹਨਾਂ ਨੂੰ ਕਿੰਨਾ ਕੁ ਹੌਸਲਾ ਮਿਲਿਆ, ਇਹ ਕਿੰਨੇ ਕੁ ਖੁਸ਼ ਹੋਏ ਨੇ। ਸਤਿ ਸ਼੍ਰੀ ਅਕਾਲ ਜੀ। ਆਜੋ ਸਾਰੇ ਇਕੱਠੇ ਜਿਹੇ ਹੋ ਜਾਓ ਇੱਧਰ ਨੂੰ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜੀ ਹਰਦੀਪ ਸਿੰਘ।
ਹਰਦੀਪ ਸਿੰਘ।
ਪਿੰਡ baoopur. ਜਦੀਦ ਬੰਨ 11 ਤਰੀਕ ਤੋਂ ਟੁੱਟਾ ਵਾ ਤੇ
11 ਅਗਸਤ ਨੂੰ
ਅਸੀਂ ਸਾਰੇ ਲੋਕ ਘਬਰਾਏ ਹੋਏ ਹਾਂ, ਪਾਣੀ ਇੰਨਾ ਜ਼ਿਆਦਾ ਹੋ ਗਿਆ, ਇੰਨੀ ਰੇਤਾ ਜ਼ਿਆਦਾ ਪੈ ਗਈ ਤੇ ਸਾਡਾ ਨਿਕਲਣ ਵਾਲਾ ਹਿਸਾਬ ਬਣ ਗਿਆ ਵੀ ਇੱਥੋਂ ਅਸੀਂ ਹੁਣ ਨਿਕਲਾਂਗੇ। ਕਿਉਂ ਸਾਨੂੰ ਇਹ ਜਾਪਦਾ ਸੀ ਵੀ ਗੌਰਮੈਂਟ ਨੇ ਸਹਾਇਤਾ ਨਹੀਂ ਕਰਨੀ, ਅੱਗੇ ਵੀ ਕਈ ਵਾਰ ਹੋਈ ਆ। ਤੇ ਹੁਣ ਬਾਹਰ ਦੀਆਂ ਸੰਗਤਾਂ ਆ ਕੇ, ਮਹਾਂਪੁਰਸ਼ ਤੇ ਸਿਆਸੀ ਪਾਰਟੀਆਂ ਵੀ ਸੇਵਾ ਕਰਾ ਰਹੀਆਂ, ਜਿਹਨਾਂ ਮਸ਼ੀਨਾਂ ਘਲਾਈਆਂ ਵਾ। ਅਤੇ ਆ ਬਾਬਾ ਮੌਜੂਦਾ ਹੁਣ ਬਾਬੇ ਸੀਚੇਵਾਲ, ਉਹ ਵੀ ਸਵੇਰ ਤੋਂ ਆ ਜਾਂਦੇ ਆ ਤੇ ਸ਼ਾਮਾਂ ਤੱਕ ਇੱਥੇ ਰਹਿੰਦੇ ਆ। ਟਰੈਕਟਰ ਘੱਟ ਤੋਂ ਘੱਟ ਵੀ 100 ਤੋਂ ਉੱਪਰ ਟਰੈਕਟਰ ਹੋ ਜਾਂਦਾ ਵਾ ਤੇ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਮਿਲਿਆ ਵੀ ਜੇ ਕੋਈ ਆਉਂਦਾ ਬਾਹਰੋਂ ਫੰਡ, ਕੋਈ ਤੇਲ ਦੇ ਜਾਂਦਾ, ਕੋਈ ਪੈਸੇ ਦੇ ਜਾਂਦਾ ਵਾ ਡੀਜ਼ਲ ਵਾਸਤੇ, ਤੇ ਉਹ ਹੀ ਸਾਡਾ ਕੰਮ ਚੱਲਣ ਡਿਆ ਵਾ। ਹੁਣ ਇੰਨਾ ਵੀ ਅਸੀਂ ਖੁਸ਼ ਵਾਂ, ਕਿੱਥੇ ਅਸੀਂ ਘਬਰਾਏ ਹੋਏ ਹਾਂ, ਕਿੱਥੇ ਅਸੀਂ ਖੁਸ਼ ਵਾਂ, ਸਾਡੀਆਂ ਪੈਲੀਆਂ ਇਹਨਾਂ ਨੇ ਬਣਾ ਦੇਣੀਆਂ ਵਾ। ਹਰ ਇੱਕ ਬੰਦੇ ਨੇ ਤਨੋਂ ਮਨੋਂ ਹੋ ਕੇ ਜ਼ੋਰ ਲਾਇਆ, ਕਿਸੇ ਨੇ ਸਾਡੇ ਤੇ ਸਿਆਸਤ ਨਹੀਂ ਵਰਤੀ, ਚਾਹੇ ਕੋਈ ਸਿਆਸੀ ਆ ਵਾ ਚਾਹੇ ਕਿਸ ਤਰ੍ਹਾਂ ਵੀ ਆ, ਦਿਲੋਂ ਕੰਮ ਕੀਤਾ ਵਾ ਤੇ ਨਾ ਹੀ ਸਿਆਸੀ ਬੰਦੇ ਦੇ ਮਗਰ ਹੀ ਲੱਗਦੇ ਆ।
ਵਧੀਆ ਗੱਲ ਆ।
ਤੇ ਨਾ ਸਾਡੇ ਤੇ ਕਿਸੇ ਨੇ ਕੀਤੀ ਤੇ ਨਾ ਹੀ ਆਹ ਇਹ ਵੀ ਸਾਨੂੰ ਬੇਨਤੀ ਆ ਵੀ ਸਿਆਸਤ ਸਾਡੇ ਤੇ ਕਰੇ ਵੀ ਕੋਈ ਨਾ।
ਇਹ ਤੁਹਾਡਾ ਖੇਤ ਆ?
ਹਾਂਜੀ, ਮੇਰਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਬੀਰ ਸਿੰਘ ਹੈ।
ਜਸਵੀਰ ਸਿੰਘ।
ਹਾਂਜੀ।
ਤੇ ਕਿੰਨੇ ਖੇਤ ਨੇ ਬਾਈ ਤੁਸੀਂ ਜਿਹੜੇ ਵਾਹੁੰਦੇ ਹੋ?
ਸਾਡੇ ਕੋਲ 9-10 ਖੇਤ ਹੈਗੇ ਆ। ਹਾਂਜੀ।
ਜਦੋਂ ਬੰਨ ਟੁੱਟਾ ਜਾਂ ਪਾਣੀ ਲੱਥਾ ਹੋਣਾ ਤੇ ਤੁਸੀਂ ਜਦੋਂ ਰੇਤਾ ਚੜਿਆ ਵੇਖਿਆ, ਕੀ ਸੋਚਿਆ ਫਿਰ ਉਦੋਂ?
ਉਦੋਂ ਸੋਚਿਆ ਸੀ ਵੀ ਇਹ ਤਾਂ ਹੁਣ ਸਾਡੇ ਤੋਂ ਮੁਸ਼ਕਲ ਹੀ ਆ, ਕਈ ਸਾਲ ਲੰਘ ਜਾਣੇ ਆ, ਵੀ ਇਹ ਨਹੀਂ ਨਿਕਲਣਾ, ਇਹਨਾਂ ਨੇ 2-2 3-3 4-4 ਫੁੱਟ ਰੇਤਾ ਚੜਿਆ ਪਿਆ ਵਾ, ਵੀ ਇਹ ਸਾਡੇ ਤੋਂ ਕਿੱਥੇ, ਕਿਉਂਕਿ ਸਾਡੇ ਕੋਲੇ ਹੁਣ ਇੰਨਾ ਖਰਚਾ ਹੀ ਨਹੀਂ ਰਹਿ ਗਿਆ, ਨਾ ਝੋਨੇ ਦੀ ਫਸਲ ਹੀ ਮਰ ਚੁੱਕੀ ਆ ਤੇ ਗਾਂਹ ਸਾਨੂੰ ਕੋਈ ਕਣਕ ਦੀ ਵੀ ਆਸ ਨਹੀਂ ਇਸ ਕਰਕੇ ਸਾਨੂੰ ਮਤਲਬ ਮੁਸ਼ਕਲ ਹੀ ਲੱਗਦਾ ਹੈ ਵੀ ਚਲੋ ਵੀ ਕਿੱਥੋਂ ਹੁਣ ਇਹ ਸਮਾਂ ਉਹ ਦੁਬਾਰਾ ਨਹੀਂ ਮੁੜ ਕੇ ਆਉਣਾ।
ਜੀ।
ਇਹ ਹੁਣ ਰੇਤਾ ਹੀ ਪਈ ਰਹਿਣੀ ਆ ਜਾਂ ਕਈ ਸਮਾਂ ਲੱਗ ਜੂ ਸਾਨੂੰ ਕੱਢਦਿਆਂ ਕੁੱਢਦਿਆਂ ਨੂੰ, ਜੇ 5-10 ਸਾਲ ਲੱਗ ਜਾਣਗੇ ਕੱਢਦਿਆਂ ਕੱਢਦਿਆਂ। ਪਰ ਨਹੀਂ, ਇੱਥੇ ਸੰਗਤਾਂ ਨੇ ਆਣ ਕੇ ਸਾਡੇ ਨਾਲ ਬਾਹਰੋਂ ਸੱਜਣਾ ਮਿੱਤਰਾਂ ਨੇ ਬਹੁਤ ਸਹਿਯੋਗ ਕੀਤਾ।
ਤੇ ਫਿਰ ਕਦੋਂ ਸ਼ੁਰੂ ਕਰਤਾ ਸੀ ਕੰਮ ਇਹਨਾਂ ਨੇ?
ਇਹ ਜੀ ਸ਼ੁਰੂ ਇਹਨਾਂ
ਜਦੋਂ ਪਾਣੀ ਲੱਥਾ ਹੋਣਾ ਫਿਰ ਦੇਖ ਕੇ ਗਏ?
ਪਾਣੀ ਲੱਥਾ ਜਦੋਂ ਫਿਰ ਆਣ ਕੇ ਇੱਥੇ ਸਾਡੇ 13 ਤਰੀਕ ਨੂੰ ਬਾਬੇ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਉਹਨਾਂ ਆਣ ਕੇ ਇੱਥੇ ਜਿਹੜਾ ਮੂੰਹਾਂ ਪੂਰਨ ਦੀ ਸੇਵਾ ਸ਼ੁਰੂ ਕਰਤੀ, ਰਾਣਾ ਇੰਦਰ ਪ੍ਰਤਾਪ MLA, ਉਹਨਾਂ ਫਿਰ ਦੋ ਮਸ਼ੀਨਾਂ ਪੋਗਲਣਾ ਭੇਜੀਆਂ।
ਸਹੀ ਹੈ।
ਫਿਰ ਉਦੋਂ ਤੋਂ ਉਹਨਾਂ ਫਿਰ ਸੇਵਾ ਸ਼ੁਰੂ ਕਰਤੀ, ਫਿਰ ਇਹ 5-7 ਦਿਨਾਂ ਦੇ ਵਿੱਚ ਪੂਰਿਆ ਗਿਆ। ਉਸ ਤੋਂ ਬਾਅਦ ਫਿਰ ਸੰਤ ਬਾਬਾ ਸੀਚੇਵਾਲ ਇੱਥੇ ਆ ਗਏ, ਫਿਰ ਟਰੈਕਟਰ ਲੈ ਕੇ ਹੋਰ ਸੰਗਤ ਲੈ ਕੇ ਫਿਰ ਟੋਏ ਸਾਡੀ ਰੇਤਾ ਕੱਢਣ ਨੂੰ ਤੇ ਨਾਲ ਸੰਗਤਾਂ ਨੂੰ ਲੈ ਕੇ ਤੇ ਫਿਰ ਸਾਡੀ ਉਹਨਾਂ ਦੀ ਸੇਵਾ ਨਿਰੰਤਰ ਜਾਰੀ ਆ। ਰੇਤਾ ਰੂਤਾ ਕੱਢਣ ਡਏ ਆ, ਟੋਏ ਪੂਰਨ ਡਏ ਆ, ਇਸ ਕਣਕ ਬੀਜਣ ਯੋਗ ਸਾਡੀਆਂ ਜਿਹੜੀਆਂ ਜ਼ਮੀਨਾਂ ਬਣਾਉਣ ਡਏ ਆ। ਹਾਂਜੀ, ਬਾਕੀ ਸਰਕਾਰ ਵੱਲੋਂ ਸਾਨੂੰ ਕੋਈ ਸਹਿਯੋਗ ਨਹੀਂ ਹੈਗਾ ਵੀ ਸਰਕਾਰ ਮੌਜੂਦਾ ਸਰਕਾਰ ਵੱਲੋਂ ਕੋਈ ਨਹੀਂ ਸਹਿਯੋਗ ਹੈ, ਨਹੀਂ ਸਹਿਯੋਗ ਵੀ ਜਾਂ ਮੌਜੂਦਾ ਸਰਕਾਰ ਵੱਲੋਂ ਕੋਈ ਸਹਿਯੋਗ ਹੋਵੇ।
ਮੌਜੂਦਾ ਸਰਕਾਰ ਵੱਲੋਂ?
ਬਾਕੀ ਬਾਬਾ ਜੀ ਹੁਣੀ ਕਰਨ ਦਾ ਸਹਿਯੋਗ। ਹਾਂਜੀ।
ਸਹੀ ਹੈ। ਤੇ ਇੱਥੇ 4-4 5-5 ਫੁੱਟ ਕਹਿਣ ਡਏ ਆ ਵੀ ਇੰਨਾ ਇੰਨਾ ਰੇਤਾ ਚੜਿਆ ਸੀ ਨਾ?
ਹਾਂਜੀ, ਇੰਨਾ ਇੰਨਾ ਰੇਤਾ ਚੜਿਆ।
ਬਾਈ ਤੁਹਾਡੇ ਖੇਤ ਕਿੱਧਰ ਨੇ? ਇਸੇ ਟੱਕ 'ਚ ਹੀ ਆਉਂਦੇ ਆ?
ਹਾਂਜੀ ਵੀਰੇ, ਆਪਣੇ ਖੇਤ ਇੱਧਰ ਹੀ ਆ ਜਿੱਧਰ।
ਤੁਹਾਡਾ ਨਾਮ ਕੀ ਆ?
ਨਾਮ ਇੰਦਰਜੀਤ ਸਿੰਘ, ਪਿੰਡ ਭੈਣੀ ਕਾਦਰ ਬਖਸ਼।
ਠੀਕ ਆ।
ਹਾਂਜੀ ਵੀਰੇ, ਆਪਣੇ ਵਾਲੇ ਖੇਤਾਂ ਦੇ ਵਿੱਚੋਂ ਬੰਨ ਟੁੱਟਿਆ ਸੀਗਾ।
ਅੱਛਾ, ਤੁਹਾਡੇ ਖੇਤ 'ਚੋਂ ਜਿੱਥੇ ਉਹ ਲੱਗ ਰਿਹਾ ਤੁਹਾਡੇ ਖੇਤ?
ਹਾਂਜੀ, ਉੱਥੇ ਹੀ ਆ।
ਸਹੀ। ਤੇ ਤੁਸੀਂ ਕਿੰਨੀ ਤੁਹਾਡੇ ਹੇਠ 'ਚ ਵਗਦੀ ਜ਼ਮੀਨ ਜਿਹੜੀ ਆ?
ਹਾਂਜੀ।
ਤੁਹਾਡੇ ਕੋਲ ਕਿੰਨੀ ਜ਼ਮੀਨ ਆ?
ਆਪਣੇ ਕੋਲ 5 ਤੋਂ 6 ਕਿੱਲਿਆਂ ਦੇ ਲਾਗੇ ਜ਼ਮੀਨ ਵਾ ਜੀ।
ਸਹੀ ਹੈ। ਝੋਨਾ ਹੀ ਸੀ ਸਾਰਾ?
ਹਾਂਜੀ, ਝੋਨਾ ਹੀ ਸੀਗਾ ਜੀ।
ਬਚਿਆ ਤਾਂ ਹੋਣਾ ਨਹੀਂ ਫਿਰ ਕੁਛ?
ਨਹੀਂ ਭਾਜੀ, ਕੱਖ ਨਹੀਂ ਬਚਿਆ ਹੈਗਾ ਜੀ। ਤੇ ਪਾੜ ਪੈ ਗਿਆ ਵਾ, ਘੱਟੋ ਘੱਟ 15 ਤੋਂ 20 ਫੁੱਟ ਯਾਨੀ ਕਿ ਟੋਇਆ ਪੈ ਗਿਆ ਵਾ। ਹਾਂਜੀ, ਸਾਰੀਆਂ ਸੰਸਥਾਵਾਂ।
ਉਧਰ ਵੀ ਇੰਨਾ ਹੀ ਰੇਤਾ ਆ?
ਹਾਂਜੀ।
ਇੰਨਾ ਬਰਾਬਰ ਹੀ ਰੇਤਾ ਸਾਰੇ?
ਹਾਂਜੀ, ਰੇਤਾ ਆਪਣੀ ਜ਼ਮੀਨ ਜਿਹੜੀ ਦੂਸਰੀ ਆ ਉਹਦੇ 'ਚ ਰੇਤਾ ਚੜ ਗਿਆ ਵਾ ਤੇ ਦੂਸਰੇ ਇੱਕ ਕੁਛ ਦੇ ਵਿੱਚ ਪਾੜ ਪੈ ਗਿਆ ਵਾ, ਸੰਗਤ ਦੇ ਸੰਯੋਗ ਨਾਲ ਉਹ ਪੂਰਿਆ ਜਾ ਰਿਹਾ ਵਾ। 14 ਤਰੀਕ ਤੋਂ ਯਾਨੀ ਕਿ ਸੇਵਾ ਚੱਲ ਰਹੀ ਹੈ ਜੀ ਇੱਥੇ, ਸਾਰੇ ਮਹਾਂਪੁਰਸ਼ ਇੱਥੇ ਆ ਰਹੇ ਆ ਤੇ ਆ ਯਾਨੀ ਕਿ ਸੰਗਤ ਵੀ ਆ ਰਹੀ ਆ। ਮੀਡੀਆ ਦਾ ਵੀ ਧੰਨਵਾਦ ਵਾ ਵੀ ਜਿਹੜੇ ਸਾਡੀ ਸਾਰ ਲੈ ਲਈ ਆ, ਸਾਡੀ ਦੁਨੀਆ ਤੱਕ, ਆਲ ਵਰਲਡ ਤੱਕ ਇਹ ਵੀਡੀਓ ਜਾ ਰਹੀਆਂ ਵਾ ਤੇ ਸਾਡੇ ਵੇਖ ਵੇਖ ਕੇ ਸੰਗਤ ਸਾਡੇ ਕੋਲ ਆ ਰਹੀ ਆ। ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾ, ਹਰ ਇੱਕ ਸੰਸਥਾ ਦਾ ਸਾਡਾ ਯਾਨੀ ਕਿ ਮੰਨ ਲਓ ਸਾਨੂੰ ਸਹਾਇਤਾ ਮਿਲ ਰਹੀ ਆ। ਹਾਂਜੀ, ਜਦੋਂ ਸਾਡੇ ਨਾਲ ਇਹ ਵਾਪਰ ਗਿਆ ਸੀਗਾ ਉਦੋਂ ਸਾਨੂੰ ਕੋਈ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕੀ ਕਰੀਏ।
ਵੀ ਮੰਨ ਲਓ ਅਸੀਂ ਕਿੱਥੇ ਰਵਾਂਗੇ, ਕੀ ਖਾਵਾਂਗੇ, ਕੀ ਕਰਾਂਗੇ, ਕਿਉਂਕਿ ਸਾਡੇ 8-9 ਘਰ ਬਰਬਾਦ ਵੀ ਹੋ ਚੁੱਕੇ ਆ। ਉੱਥੇ ਬਹੁਤ ਵੱਡਾ ਪਾੜ ਪੈ ਚੁੱਕਾ ਵਾ ਤੇ ਉਹ ਕੋਈ ਕਿਤੇ ਰਿਸ਼ਤੇਦਾਰਾਂ ਕੋਲ ਰਹਿ ਰਿਹਾ ਵਾ, ਡੰਗਰ ਕਿਤੇ ਰਹਿ ਰਹੇ ਆ, ਉਹਨਾਂ ਵਾਸਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵਾ। ਤੇ ਚਲੋ ਔਖਾ ਤਾਂ ਸਾਰਿਆਂ ਵਾਸਤੇ ਆ, ਤੇ ਪਰ ਉਹਨਾਂ ਵੀਰਾਂ ਬਾਈਆਂ ਵਾਸਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵਾ। ਤੇ ਜੋ ਵੀ ਸੰਗਤ ਆਉਂਦੀ ਆ ਉਹਨਾਂ ਦਾ ਸਹਾਇਤਾ ਕਰੇ ਵੀਰਾਂ ਦਾ। ਚਲੋ ਸੰਗਤ ਆਉਂਦੀ ਵੀ ਆ ਹਾਂਜੀ ਹਾਂਜੀ, ਤੇ ਜੋ ਵੱਧ ਤੋਂ ਵੱਧ ਚਲੋ ਸੰਯੋਗ ਕੀਤਾ ਜਾਵੇ।
ਜੀ।
ਇੱਕ ਸਾਡਾ ਬਹੁਤ ਵੱਡਾ ਪਾੜ ਵਾ, ਮੰਨ ਲਓ ਯਾਨੀ ਕਿ ਹਾਂਜੀ ਹਾਂਜੀ, ਵਗ ਰਿਹਾ ਵਾ।
ਉਹ ਤਾਂ ਹਾਲੇ ਵਗਦਾ ਹੀ ਆ ਮੈਨੂੰ ਲੱਗਦਾ।
ਤੇ ਉਧਰ ਵੀ ਸੰਗਤ ਆਵੇ ਤੇ ਸਾਡਾ ਯਾਨੀ ਕਿ ਸਾਥ ਦੇਵੇ, ਤੇ ਉਹ ਯਾਨੀ ਕਿ ਜਦੋਂ ਸਾਡਾ ਉਹ ਬੰਨ ਬੰਨਿਆ ਜਾਊਗਾ ਤੇ ਸਾਡੇ ਏਰੀਏ ਦੇ ਵਿੱਚੋਂ ਪਾਣੀ ਫਿਰ ਖਤਮ ਹੋਊਗਾ, ਫਿਰ ਸਾਡਾ ਪੂਰਾ ਹੱਲ ਹੋਊਗਾ।
ਤੁਸੀਂ ਬਾਈ, ਤੁਹਾਡੀ ਵੀ ਜ਼ਮੀਨ ਭਰਾ ਹੀ ਹੋ? ਠੀਕ ਆ। ਤੇ ਬਾਈ ਜੇ ਇਹ ਸੰਗਤ Punjab ਦੇ ਨੌਜਵਾਨ ਨਾ ਆਉਂਦੇ ਟਰੈਕਟਰ ਲੈ ਕੇ ਤੇ ਫਿਰ ਕੀ ਕਰਦੇ ਤੁਸੀਂ?
ਵੀਰੇ ਫਿਰ ਬਹੁਤ ਔਖਾ ਸੀਗਾ, ਹੁਣ ਸਾਨੂੰ ਕੋਈ ਸਮਝ ਨਹੀਂ ਸੀ ਆਉਂਦੀ ਵੀ ਅਸੀਂ ਕੀ ਕਰਾਂਗੇ। ਹੁਣ ਚਲੋ ਮੰਨ ਲਓ ਸੰਗਤ ਸਾਡੇ ਲਈ ਰਾਸ਼ਨ ਪਾਣੀ ਵੀ ਲੈ ਕੇ ਆਈ ਆ, ਚਾਰ ਤੂੜੀ ਜੋ ਸਾਰਾ ਕੁਝ ਸੰਗਤ ਲੈ ਕੇ ਆਈ ਆ। ਚਲੋ ਇੰਨਾ ਕੁ ਸਹਾਰਾ ਸਾਨੂੰ ਮਿਲਿਆ ਸੀਗਾ। ਚਲੋ ਮਹਾਂਪੁਰਸ਼ ਸੀਚੇਵਾਲ ਵੀ ਬਹੁਤ ਸਾਡਾ ਸੰਯੋਗ ਪਹਿਲੇ ਦਿਨ ਤੋਂ ਕਰਦੇ ਰਹੇ ਜਦੋਂ ਤੋਂ ਹੜ੍ਹ ਆਇਆ ਵਾ। ਸਾਰੀਆਂ ਸੰਸਥਾਵਾਂ ਬਿਧੀ ਚੰਦੀਏ ਵੀ ਆਪਣਾ ਬਿਧੀ ਚੰਦੀਏ ਜਿਹੜੇ ਬਾਬੇ ਸੀਗੇ ਉਹ ਵੀ ਸਾਥ ਦੇ ਰਹੇ ਸਾਡਾ, ਤੇ ਸਰਹਾਲੀ ਸਾਹਿਬ ਵਾਲੇ ਵੀ ਦੇ ਰਹੇ ਆ। ਹਾਂਜੀ, ਤੇ ਆਪਣੇ ਸਾਰੇ ਜਾਣੀ ਕਿ ਆੜੀ ਹੁਣ ਜਿਹੜੇ ਵੀਰ ਆ ਰਹੇ ਆ, ਦਾਨੀ ਸੱਜਣ, ਕੋਈ ਡੀਜ਼ਲ ਲੈ ਕੇ ਆ ਰਿਹਾ ਸਾਡੇ ਕੋਲ, ਕੋਈ ਸਾਡੇ ਕੋਲ ਟਰੈਕਟਰ ਲੈ ਕੇ ਆ ਰਿਹਾ ਵਾ। ਹਾਂਜੀ, ਕੋਈ ਮੰਨ ਲਓ ਕੋਈ ਪਾਣੀ ਦੀ ਸੇਵਾ, ਕੋਈ ਤੂੜੀ ਦੀ ਸੇਵਾ, ਬਹੁਤ ਸੰਗਤ ਦਾ ਹੜ੍ਹ ਆਇਆ ਪਿਆ ਵਾ। ਵੀ ਅਸੀਂ ਜਿੰਨਾ ਵੀ ਹੋ ਸਕੇ ਵੀਰਾਂ ਦਾ ਧੰਨਵਾਦ ਕਰੀਏ ਤਾਂ ਵੀ ਉਹਨਾਂ ਦਾ ਅਸੀਂ ਜਾਣੀ ਮੰਨ ਲਓ ਜਿੰਨਾ ਸਾਡੇ ਲਈ ਉਹ ਕਰ ਰਹੇ ਆ, ਅਸੀਂ ਉਹਨਾਂ ਦਾ ਕਦੀ ਦੇਣ ਨਹੀਂ ਦੇ ਸਕਦੇ। ਹਾਂਜੀ ਹਾਂਜੀ।
ਤੇ ਆਪਾਂ ਚੈੱਕ ਕਰੀਏ ਰੇਤਾ ਕਿੰਨਾ ਕੁ ਚੜਿਆ ਇੱਥੇ, ਕਿਉਂਕਿ ਤਕਰੀਬਨ ਇਹਦੇ ਚੋਂ ਕਿੰਨਾ ਕੁ ਧੋਇਆ ਗਿਆ ਹੋਊਗਾ?
ਵੀਰੇ ਇੱਥੋਂ ਇਦਾਂ ਵੀ ਦੂਜਾ ਮਰਾ 2 ਤੋਂ 2.5 ਫੁੱਟ ਦੇ ਲਾਗੇ ਬੰਨੇ ਆਪਾਂ ਧੂ ਚੁੱਕੇ ਆ।
ਸਹੀ ਹੈ, ਚਲੋ ਚੈੱਕ ਕਰਦੇ ਆਂ।
ਵੀ ਚੈੱਕ ਕਰਕੇ ਦੇਖ ਲਓ।
ਦੇਖਿਓ ਜੀ, ਇੱਕ ਵਾਰ ਆਪਾਂ ਵਿਖਾ ਦਿੰਨੇ ਕੈਮਰੇ ਤੇ ਵੀ ਕਿੰਨੀ ਕੁ ਇੱਥੇ ਰੇਤਾ ਚੜੀ ਆ। 2.5 ਫੁੱਟ ਕਹਿੰਦੇ ਧੂ ਦਿੱਤਾ ਇੱਥੋਂ, ਤੇ ਬਾਕੀ ਹੁਣ ਪਤਾ ਲੱਗ ਜੂਗਾ ਵੀ ਹੇਠਾਂ ਮੇਨ ਤਲ ਕਿੰਨਾ ਕੁ ਡੂੰਘਾ ਆਉਂਦਾ। ਹਾਲੇ ਤਾਂ ਰੇਤਾ ਹੀ ਤੁਰਿਆ ਆਉਂਦਾ, ਜਦੋਂ ਥੱਲੇ ਪੱਕੀ ਹੈ। ਕਰਾਹਿਆਂ ਦੇ ਨਾਲ 2.5-3 ਫੁੱਟ ਇੱਥੋਂ ਧੂਤਾ, ਬਾਕੀ ਚੈੱਕ ਕਰਦੇ ਆਂ ਵੀ ਹੁਣ ਕਿੰਨਾ ਕੁ ਜੀ। ਸਹੀ ਹੈ, 1-1.5 ਫੁੱਟ ਹੈਗਾ ਹਾਲੇ ਵੀ ਇਹ।
2 ਫੁੱਟ ਦੇ ਗੇੜੇ।
ਹਾਂ।
ਉਹ 3 ਤੋਂ 4 ਫੁੱਟ ਹੈਗੀ ਆ।
ਆ ਸਾਰੀ ਕੁੱਲ ਮਿਲਾ ਕੇ 4 ਫੁੱਟ ਹੋ ਸਕਦੀ ਹੈ ਜਿਹੜੀ, ਕਿਉਂਕਿ ਆਪ ਆਪਾਂ ਟੱਪ ਵੀ ਨੀਵੇਂ ਥਾਂ ਮਾਰਿਆ ਨਾ ਇੱਧਰਲੇ ਪਾਸਿਓਂ, ਤੁਸੀਂ ਉੱਚੇ ਥਾਂ।
5-6 ਫੁੱਟ ਰੇਤਾ ਹੈਗੀ ਜਿਹੜੀ, ਆਹ ਟਿੱਬਾ ਵੇਖ ਲਓ। ਹਾਂਜੀ, 5-6।
ਹਾਂ ਬਿਲਕੁਲ, ਇੱਧਰਲੇ ਪਾਸੇ ਟਿੱਬਾ ਲਾਇਆ। ਇਹ ਟਿੱਬੇ ਫੇਰ ਕਾਹਤੋਂ ਹੁਣ ਇੱਥੇ ਲਾ ਰਹੇ ਨੇ?
ਟਿੱਬੇ ਕੀ ਚਲੋ ਰੇਤਾ ਇਕੱਠੀ ਕਰ ਦਈਏ, ਜਿੱਥੇ ਲੋੜ ਹੋਊਗੀ ਬੰਨ ਤੇ ਕਿਤੇ ਵੀ।
ਹਾਂ, ਬਾਅਦ ਚ ਉੱਥੇ ਜਾ ਕੇ ਇੱਥੋਂ ਬੰਨ ਲੱਗ ਜਾਣਾ।
ਹਾਂਜੀ ਸਰ, ਹਾਂ, ਬੰਨ ਲੱਗ ਜੂਗਾ।
ਸਹੀ ਹੈ।
ਕਿ ਚਲੋ ਜਿਹੜੇ ਟਰੈਕਟਰ ਖਲੋਤੇ ਰਹਿੰਦੇ ਆ, ਟਿੱਬਾ ਲਾਉਣਾ ਸ਼ੁਰੂ ਕਰ ਦਿੰਦੇ ਆ ਕੁਛ।
ਹਾਂ, ਬਿਲਕੁਲ, ਬੰਨਾਂ ਤੇ।
ਕਿ ਰੇਤਾ ਕਿਸੇ ਨਾ ਕਿਸੇ ਤਰ੍ਹਾਂ ਢੰਗ ਨਾਲ ਇਕੱਠੀ ਕਰੀਏ।
ਜੀ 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 ਚਲੋ ਠੀਕ ਆ ਜੀ, ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਹਾਂਜੀ ਸਰ।
ਤੇ ਆਜੋ ਆਪਾਂ ਵੇਖਦੇ ਆਂ ਵੀ ਉਧਰ ਜਿਹੜੇ ਹੋਰ ਕੰਮ ਚੱਲ ਰਹੇ ਆ। ਇਧਰਲੇ ਪਾਸੇ ਤੇਲ ਵੀ ਪੈਣ ਡਿਆ। ਇਹ ਤੁਹਾਨੂੰ ਪੂਰਾ ਪ੍ਰਬੰਧ ਆਪਾਂ ਸਮਝਾਉਂਦੇ ਆ ਵੀ ਕਿਵੇਂ ਸਾਰਾ ਹੁੰਦਾ। ਇੱਥੋਂ ਤੇਲ ਵਾਲੇ ਤੋਂ ਸ਼ੁਰੂ ਕਰਦੇ ਆ ਵੀ ਇੱਧਰ ਟਰੈਕਟਰਾਂ ਦੇ ਵਿੱਚ ਤੇਲ ਪੈ ਰਿਹਾ। ਪ੍ਰਧਾਨ ਜੀ, ਕਿਵੇਂ ਹੋ?
ਠੀਕ ਆ ਜੀ, ਵਾਹਿਗੁਰੂ, ਤੁਸੀਂ ਸੁਣਾਓ ਕਿੱਦਾਂ?
ਬਸ ਜੀ, ਚੜ੍ਹਦੀ ਕਲਾ। ਤੇ ਤੇਲ ਤੇ ਤੁਹਾਡੀ ਫਿਰ ਡਿਊਟੀ ਲਾਤੀ ਬਾਬਾ ਜੀ ਨੇ।
ਤੇ ਇਦਾਂ ਹੀ ਆ ਜੀ, ਜਿੱਥੇ ਪਹਿਲੇ ਆਪਾਂ ਜਿੱਦਣ ਤੋਂ ਬੰਨ ਟੁੱਟਾ ਸੀਗਾ, ਉਦੋਂ ਤੋਂ ਆਪਣੀ ਡਿਊਟੀ ਕਿਸ਼ਤੀ ਸੀ, ਅਗਨਬੋਟ ਤੇ ਸੀਗੀ। ਤੇ ਹੁਣ 4 ਦਿਨ ਹੋ ਗਿਆ ਤੇ ਬਾਬਾ ਜੀ ਕਹਿੰਦੇ ਤੇਲ ਪਾਉਣਾ।
ਸਹੀ ਹੈ।
ਜਿਹੜੀ ਸੰਗਤ ਆਉਂਦੀ ਆ, ਕੋਈ ਭੇਟਾ ਕਰਦੀ ਆ, ਮਾਇਆ ਭੇਟਾ ਕਰਦੀ, ਕੋਈ ਵੀ ਚੀਜ਼, ਉਹਦੀ ਪਰਚੀ ਕੱਟਣੀ ਆ ਆਪਾਂ ਟਰਸਟ ਵੱਲੋਂ।
ਅੱਛਾ।
ਤੇ ਟਰੈਕਟਰਾਂ 'ਚ ਤੇਲ ਪਾਉਣਾ।
ਠੀਕ ਹੈ। ਇਹ ਕਿੱਡਾ ਟੈਂਕਰ ਹੈ, ਕਪੈਸਿਟੀ?
ਇਹ 3000 ਲੀਟਰ।
3000 ਲੀਟਰ। ਇਹ ਬਿਜਲੀ ਦਾ ਇੰਤਜ਼ਾਮ ਆਹ ਦੇ ਆਹ ਖੰਭੇ ਹੈਗੇ।
ਵੀਰੇ, ਅਸੀਂ ਨਾ ਪਿੱਛੋਂ ਸੁੱਚ ਕੱਟ ਕੇ ਉਹਦਾ, ਉਹ ਤੋਂ 24 ਘੰਟੇ ਵਾਲੀ ਲਾਈਨ ਜਿਹੜੀ ਆ, ਛੋਟੀ ਲਾਈਨ ਇਹਦੇ ਵਿੱਚ ਪਾ ਕੇ ਤੇ ਇੱਥੇ ਲਿਆਣ ਕੇ ਕੱਢ ਲਈ ਆ।
ਅੱਛਾ, ਓਕੇ, ਉਹਦੇ ਨਾਲ ਜੋੜ ਸਹੀ ਹੈ।
ਇੱਥੇ ਵੀ ਸਾਨੂੰ ਆਹ ਡੈਕ ਵੀ ਚਲਾਉਣਾ ਪੈਂਦਾ, ਫਿਰ ਪੱਖੇ ਚਲਾਉਣੇ ਤੇ ਟੁੱਲੂ ਪੰਪ ਚਲਾਉਣੇ ਆ ਫਿਰ।
ਮਤਲਬ ਗੁਰਬਾਣੀ ਵੀ ਚੱਲਦੀ ਰਹਿੰਦੀ ਨਾਲ?
ਗੁਰਬਾਣੀ ਵੀ ਚੱਲਦੀ ਰਹਿੰਦੀ।
ਠੀਕ ਹੈ।
ਹਾਂਜੀ, ਜਿੰਨਾ
ਉੱਦਾਂ ਬੰਦਾ ਪੰਪ ਮਾਰਦਾ, ਕਈ ਕਈ ਸੱਜਣ ਤਾਂ ਪੰਪਾਂ ਵਾਲੇ ਲੈ ਕੇ ਆਏ ਪਏ ਨਾ।
ਉਹ ਫਿਰ ਨਹੀਂ ਸੂਤ ਆਉਂਦਾ ਜੀ। ਹੁਣ ਆਵੇ ਆ ਸਾਡੇ ਕੋਲ ਪੰਪ ਵਾਲਾ ਵਾ, ਇਹਨੂੰ ਚੱਕ ਕੇ ਅਸੀਂ ਇਹਦੇ 'ਚ ਪਾ ਲੈਣਾ, ਇਹਦੇ ਨਾਲ ਹੀ।
ਸਹੀ ਹੈ।
ਮੋਟਰ ਨਾਲ ਹੀ ਚੱਕ ਕੇ ਇਹ 'ਚ ਪਾ ਲੈਣਾ, ਇਹ 'ਚੋਂ ਕੱਢ ਕੇ ਮੁੜ ਕੇ ਪਾਈ ਜਾਣਾ।
ਠੀਕ ਹੈ। ਇੱਥੇ ਮਤਲਬ ਹਰੇਕ ਜਿਹੜਾ ਵੀ ਉਧਰੋਂ ਟਰੈਕਟਰ ਆਉਣਾ, ਇੱਥੇ ਆਵੇ ਭਰਾ ਕੇ।
ਹਾਂਜੀ, ਆਪਦੀ ਟੈਂਕੀ ਭਰਾ ਕੇ ਜਾਵੇ।
ਸਹੀ ਹੈ, ਚੱਲ ਜਾਵੇ। 3000 ਲੀਟਰ ਲੱਗ ਜਾਂਦਾ ਦਿਨ ਦਾ ਕਿ ਨਹੀਂ ਲੱਗਦਾ?
ਲੱਗ ਜਾਂਦਾ, ਲੱਗ ਜਾਂਦਾ।
ਲੱਗ ਜਾਂਦਾ।
ਸਵੇਰੋਂ ਲੈ ਕੇ ਸ਼ਾਮਾਂ ਤਾਈਂ 70-75 ਟਰੈਕਟਰ ਆ ਜੀ। 50-50 ਲੀਟਰ ਵੀ ਪਾਇਆ ਦਿੰਦੇ, ਦੇਖ ਲਓ।
ਸਹੀ ਹੈ।
ਟੱਪ ਜਾਂਦਾ, ਬਾਕੀ ਤੁਰਿਆ ਆਉਂਦਾ, ਤੁਰਿਆ ਜਾਂਦਾ ਇਦਾਂ ਹੀ। ਗੁਰੂ ਮਹਾਰਾਜ ਦੇ ਲੰਗਰ ਚੱਲੀ ਜਾਂਦੇ ਆ।
ਹਾਂ, ਬਿਲਕੁਲ ਜੀ।
ਸੰਗਤ ਲਈ ਆਉਂਦੀ ਆ, ਸੰਗਤ ਦੀ ਵਰਤਾਈ ਜਾਂਦੀ ਆ, ਸੰਗਤ ਦੀ ਖਾਈ ਜਾਂਦੀ ਆ, ਸਾਰਾ ਕੁਝ ਇਦਾਂ ਹੀ ਚੱਲੀ ਜਾਂਦਾ ਜੀ।
ਦੇਖ ਲਓ Punjab 'ਚ ਕਿੰਨੇ ਤਰ੍ਹਾਂ ਦੇ ਲੰਗਰ ਚੱਲਦੇ ਆ।
ਆਹ ਦੇਖੋ,
ਕੱਲਾ ਪ੍ਰਸ਼ਾਦੇ ਦਾ ਲੰਗਰ ਨਹੀਂ ਹੁੰਦਾ, ਆਹ ਵੀ ਲੰਗਰ ਹੀ ਨੇ।
ਇਹ ਵੀ ਤੇ ਲੰਗਰ ਹੀ ਆ ਵੀਰ ਜੀ।
ਉਹੀ ਤਾਂ।
ਟਰੈਕਟਰਾਂ ਦੇ ਲੰਗਰ ਲੱਗ ਗਏ ਨਾ, ਡੀਜ਼ਲ ਦੇ ਲੰਗਰ ਲੱਗ ਗਏ ਇਹੋ ਸਾਡੇ Punjab ਦੀ ਇਸ ਨੌਜਵਾਨੀ ਨੂੰ ਸਰਕਾਰਾਂ ਤੇ ਲੋਕ ਜਿਹੜੀਆਂ ਸੰਸਥਾ ਕੁਛ ਇਹੋ ਜਿਹੀਆਂ ਜਿਹੜੀਆਂ ਭੰਡਦੀਆਂ ਵੀ ਇਹ ਸਾਡੀ ਨੌਜਵਾਨੀ ਜੀ ਇਹ ਨਸ਼ੇ ਦੇ ਆਦੀ ਆ।
ਜੀ।
ਦੇਖੋ, ਨਸ਼ੇ ਦੇ ਆਦੀ ਬੰਨਾਂ ਨੂੰ ਆ ਦਰਿਆਵਾਂ ਨੂੰ ਬੰਨ ਲਾਤੇ ਇਹਨਾਂ ਨੇ।
ਸਹੀ ਗੱਲ।
19 ਚ ਲਾਇਆ, 23 ਚ ਲਾਇਆ, 25 ਫੇਰ ਆ ਗਿਆ, 25 ਚ ਇੱਕ ਬੰਨ ਲੱਗ ਚੁੱਕਾ। ਹੁਣ ਆ ਸਾਰੀ ਜ਼ਮੀਨ ਜਿੰਨੀ ਆ ਸਾਰੀ ਪੱਧਰੀ ਕਰਨੀ ਆ। ਇਹ ਵੀ ਨੌਜਵਾਨੀ ਦਾ ਹੀ ਕੰਮ ਆ।
ਸਹੀ ਗੱਲ ਆ।
ਇਹ ਬਜ਼ੁਰਗ ਬੰਦੇ ਤਾਂ ਕਰ ਨਹੀਂ ਸਕਦਾ। ਦੋ ਤੋੜ ਜਿਹੜੇ ਇਸ ਤੋਂ ਇਲਾਵਾ ਅੱਗੇ ਹੋਰ ਵਾ ਵੱਡੇ ਦਰਿਆ ਦੇ।
ਅੱਛਾ।
ਇਸੇ ਬਿਆਸ ਦੇ ਜਿਹੜੇ ਵੱਡੇ, ਜਿੱਥੇ ਬਹੁਤ ਤਗੜੇ ਤਗੜੇ ਟੋਏ ਆ।
ਬਹੁਤ ਤਕੜਾ ਉਧਰੋਂ ਪਾੜ ਪਿਆ ਸੀ।
ਹਾਂਜੀ, ਬਹੁਤ ਤਗੜਾ ਪਾੜ ਪਿਆ। ਉਹ ਬੰਨਣ ਤੋਂ ਉਪਰੰਤ ਫਿਰ ਅੱਗੇ ਕਿਲੋਮੀਟਰਾਂ 'ਚ।
ਅੱਛਾ।
ਅਗਲਾ ਬੰਨਾ ਜਿਹੜਾ ਸਾਂਗਰੇ ਤੋਂ ਅੱਗੇ ਜਾ ਕੇ ਕਿਲੋਮੀਟਰਾਂ 'ਚ ਟੁੱਟਾ ਹੋਇਆ ਵਾ।
ਉਹ ਆਲੀ ਤੋਂ ਉਰੇ ਆ ਕਿਤੇ?
ਇਹੀ ਬੰਨ, ਇਹੀ ਜਿਹੜਾ ਘੁੰਮ ਕੇ ਆਉਂਦਾ।
ਠੀਕ ਆ, ਠੀਕ ਆ, ਠੀਕ ਆ।
ਇਹ ਕਿਲੋਮੀਟਰਾਂ 'ਚ ਟੁੱਟਾ, ਫਿਰ ਉਹ ਬੰਨਾ।
ਮਤਲਬ ਹਾਲੇ ਤਾਂ ਬੜੀ ਵੱਡੀ ਸੇਵਾ ਦੀ ਲੋੜ ਪੈਣੀ।
ਹਾਲੇ ਸ਼ੁਰੂ ਆ।
ਸ਼ੁਰੂ ਆ ਕੰਮ।
ਹਜੇ ਪਹਿਲਾ ਤੋੜ ਜਿਹੜਾ ਇਹਨੇ ਸ਼ੁਰੂ ਕੀਤਾ ਸੀ, ਇਹ ਪਹਿਲੇ ਟੁੱਟਾ ਸੀ।
ਜੀ।
ਇਹਨੇ ਸਾਰਾ ਏਰੀਆ ਪਾਣੀ ਨਾਲ ਭਰਿਆ, ਇਹਨੂੰ ਹੀ ਪਹਿਲੇ ਬੰਨ੍ਹ ਦਿੱਤਾ।
ਪਹਿਲਾਂ। ਠੀਕ ਆ।
ਹੁਣ ਜਿੱਦਾਂ ਜਿੱਦਾਂ ਇਦਾਂ ਫਿਰ ਘੁੰਮ ਕੇ ਤੁਰਿਆ ਆਉਣਾ।
ਸਹੀ ਹੈ।
ਬਾਕੀ ਜੋ ਉਹਨੂੰ ਭਾਉਂਦਾ।
ਰਾਤ ਨੂੰ ਕਿੰਨੇ ਕੁ ਵਜੇ ਤੱਕ ਲੱਗੇ ਰਹਿੰਦੇ ਸਾਰੇ?
ਹੁਣ 8, 8:30, 9 ਵੀ ਵੱਜ ਜਾਂਦੇ।
ਲਾਈਟਾਂ ਜਗ ਜਾਂਦੀਆਂ?
ਹਾਂ, ਲਾਈਟਾਂ ਜਗ ਜਾਂਦੀਆਂ।
ਠੀਕ ਆ, ਹਨੇਰੇ 'ਚ ਲੱਗੇ ਰਹਿੰਦੇ ਆ।
ਹਾਂ, ਹਨੇਰੇ 'ਚ ਲੱਗੇ ਰਹਿੰਦੇ ਆ। ਤੇ ਬਾਬਾ ਜੀ ਨੇ ਅੱਜ ਫਿਰ ਆਰਡਰ ਕਰਤਾ ਵੀ ਮਸ਼ੀਨਾਂ ਨਹੀਂ ਬੰਦ ਕਰਨ ਦੇਣੀਆਂ।
ਅੱਛਾ।
ਮਸ਼ੀਨਾਂ ਚਲਾਓ ਰਾਤ ਨੂੰ।
JCBs ਜਿਹੜੀਆਂ?
ਹਾਂ, ਜਿਹੜੀਆਂ ਵੱਡੀਆਂ ਪੋਪਲੈਨਾਂ ਵਾ। ਟਰੈਕਟਰ ਬੰਦ ਹੋ ਜਾਣੇ, ਕਿਉਂ ਟਰੈਕਟਰਾਂ ਨੂੰ ਫਿਰ ਰਾਤ ਨੂੰ ਔਖਾ ਵਾ। ਤੇ ਮਸ਼ੀਨਾਂ ਜਿਹੜੀਆਂ ਚੱਲਣੀਆਂ 24 ਘੰਟੇ।
ਠੀਕ ਹੈ।
ਉਹਨਾਂ ਦਾ ਹੁਣ ਡਰਾਈਵਰ ਸਾਡੇ ਕੋਲ ਹੈਗੇ ਆ ਵਾਧੂ।
ਹਾਂ, ਠੀਕ ਹੈ।
ਉਹ ਵੀ ਆਪਰੇਟਰ ਬਦਲ ਜਾਂਦਾ ਵਾ, ਮਸ਼ੀਨ ਦਾ ਤੇਲ ਪਾਣੀ ਪਾਉਣਾ ਵਾ ਤੇ ਤੋਰ ਦੇਣਾ।
ਸਵੇਰੇ ਤੜਕੇ ਲੱਗ ਪੈਂਦੇ ਹੋਣੇ 6-7 ਵਜੇ ਕਿ ਨਹੀਂ?
ਹਾਂ, 7 ਵਜੇ ਤੋਂ ਸ਼ੁਰੂ ਹੋ ਜਾਂਦੇ ਆ ਉਹਨੇ।
ਠੀਕ ਆ।
8, 8:30 ਵਜੇ ਤਾਈਂ ਇਹ ਕੰਪਲੀਟ ਹੋ ਜਾਂਦਾ। ਸਾਰੀ ਸੰਗਤ ਆ ਜਾਂਦੀ, ਜਿਹਨੇ ਸੁਲਤਾਨਪੁਰ, ਕੁਛ ਸਿੰਘ ਜਿਹੜੇ ਆ ਸੁਲਤਾਨਪੁਰ ਚੱਲ ਜਾਂਦੇ ਆ। ਆਪਣੇ ਕੋਲ ਇੱਥੇ ਵੀ ਰਿਹਾਇਸ਼ ਦਾ ਪ੍ਰਬੰਧ ਹੈਗਾ ਜਰਨੈਲ ਸਿੰਘ ਦੇ ਉੱਤੇ।
ਹਾਂ, ਮੈਂ ਦੇਖਿਆ ਸੀ ਉਦਣ ਅਸੀਂ ਦੱਸਿਆ ਪਹਿਲੇ।
ਹਨਾ, ਸ਼ੈੱਡ 'ਚ ਇੱਥੇ ਵੀ ਕੁਛ ਸੰਗਤ ਸੌ ਜਾਂਦੀ ਆ, ਕੁਛ ਇਹਨਾਂ ਘਰਾਂ 'ਚ ਵੀ ਸੌ ਜਾਂਦੇ ਆ ਸਿੰਘ।
ਠੀਕ ਹੈ।
ਜਿਹੜੇ ਇੱਥੋਂ ਵਾਲੇ ਉਹ ਫਿਰ 6:30 ਹੀ ਲੱਗ ਪੈਂਦੇ ਆ ਉੱਠ ਕੇ। ਵੀ ਉਹ ਜਿੱਦਾਂ ਜਿੱਦਾਂ ਹਾਂ ਸਾਰੇ ਤੁਰੇ ਆਉਂਦੇ ਆ।
ਚਲੋ ਠੀਕ ਹੈ, ਮਿਹਰਬਾਨੀ ਪ੍ਰਧਾਨ ਜੀ, ਕਰੋ ਇਹਨੂੰ ਫੁੱਲ ਤੁਸੀਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਜੀ, ਹੁਣ ਆਪਾਂ ਅਗਲੇ ਪਾਸੇ ਨੂੰ ਹੋਰ ਚੱਲਦੇ ਹਾਂ, ਹੋਰ ਪ੍ਰਬੰਧ ਤੁਹਾਨੂੰ ਵਿਖਾਉਣਾ। ਆਹ ਇੱਕ ਟੈਂਕ ਖੜਾ, ਆਹ ਖਾਲੀ ਹੋ ਗਿਆ ਕਿ ਭਰਿਆ ਪਿਆ ਵਾ? ਭਰਿਆ ਵਾ ਇਹ। ਠੀਕ ਆ। ਇਹ ਕੋਈ ਮੈਨੂੰ ਲੱਗਦਾ ਸੇਵਾਦਾਰ ਆ ਲੈ ਕੇ ਸੇਵਾ ਕਰਨ ਆਏ ਹੋਣੇ ਆ ਕਿਤੇ ਇਹ। ਤੇ ਉਧਰ ਨੂੰ ਵੀ ਆਪਾਂ ਚੱਲਦੇ ਹਾਂ। ਇੱਥੇ ਲੰਗਰ, ਕਿਉਂਕਿ ਲੰਗਰ ਪ੍ਰਸ਼ਾਦਾ ਇੱਥੇ ਫਿਰ ਰੁੱਖਾਂ ਦੇ ਹੇਠ ਰੁੱਖ ਹੈਗੇ ਸੀ, ਛਾਂ ਹੈਗੀ ਆ, ਤਾਂ ਕਰਕੇ ਇੱਥੇ ਲੰਗਰ ਦਾ ਪ੍ਰਬੰਧ ਚੱਲ ਰਿਹਾ। ਤੇ ਇੱਥੇ ਜਿਹਨੇ ਆਉਣਾ ਪ੍ਰਸ਼ਾਦਾ ਛਕੇ। ਇੱਧਰਲੇ ਪਾਸੇ ਜਲ ਪਾਣੀ ਸਾਰਾ ਕੁਝ ਇਹਦੇ 'ਚ ਭਰਿਆ ਪਿਆ, ਠੰਡਾ ਪਾਣੀ, ਤੇ ਇੱਥੋਂ ਛਕੀ ਜਾਂਦੇ ਆ। ਮਤਲਬ ਆਹ ਵੀ ਸੰਗਤ ਲੈ ਕੇ ਆਉਂਦੀ, ਇਹਨਾਂ ਚੀਜ਼ਾਂ ਦੀ ਵੀ ਸੇਵਾ ਹੋ ਰਹੀ ਹੈ। ਕੋਲਡ ਡਰਿੰਕ ਵੀ ਆ, ਪਾਣੀ ਵੀ ਆ। ਤੇ ਆ ਜਾਓ ਵੀ ਅੱਗੇ ਨੂੰ ਚੱਲਦੇ ਹਾਂ ਹੋਰ ਇੱਧਰ। ਇਹ ਤੁਸੀਂ ਪਿਛਲੀ ਵੀਡੀਓ ਕੱਢ ਕੇ ਵੇਖੀ ਹੋਣੀ ਆ, ਜਿਹੜੇ ਸੱਜਣ ਸਾਡੇ ਨਾਲ ਪਹਿਲਾਂ ਦੇ ਜੁੜੇ ਆ, ਵੀ ਆਹ ਵਾਲਾ ਏਰੀਆ ਹੱਲੇ ਉਦਣ ਧੋਇਆ ਨਹੀਂ ਸੀ, ਤੇ ਉਹ ਪਿੱਛੇ ਜਿਹੜਾ ਧੋੜਾ ਲੱਗਾ ਪਿਆ ਉਹ ਵੀ ਇੰਨਾ ਉੱਚਾ ਨਹੀਂ ਸੀਗਾ। ਉਦਣ ਸਿਰਫ ਇੱਥੇ ਆਪਾਂ ਇੰਨੇ ਕੁ ਏਰੀਏ ਦੇ ਵਿੱਚ ਫਿਰਦੇ ਸੀ ਤੇ ਇੰਨਾ ਕੁ ਧੋਇਆ ਸੀ, ਪਰ ਹੁਣ ਕਾਫੀ ਵੱਡੇ ਲੈਵਲ ਤੇ ਇਹਨੂੰ ਧੋ ਦਿੱਤਾ ਇਹਨਾਂ ਨੇ। ਤੇ ਸੰਤ ਸੀਚੇਵਾਲ ਹੋਣਾਂ ਦੀ ਅਗਵਾਈ ਤੇ ਉਹਨਾਂ ਦੀ ਮਾਰੀ ਆਵਾਜ਼ ਤੇ ਇਹ ਸਾਰੀ ਸੰਗਤ ਇਕੱਠੀ ਹੋਈ ਆ। ਤੇ ਉਹ ਬਾਬਾ ਜੀ ਇੱਥੇ ਹੀ ਹੁੰਦੇ ਨੇ ਹਮੇਸ਼ਾ, ਤੇ ਅੱਜ ਆ ਹੁਣ ਕਿਸੇ ਪ੍ਰੋਗਰਾਮ ਤੇ ਜਾਣਾ ਸੀ, ਵਿੱਚੋਂ ਹੁਣੇ ਗਏ ਨੇ, ਤੇ ਉਹਨਾਂ ਥੋੜ੍ਹੀ ਜਿਹੀ ਗੱਲ ਕੀਤੀ ਸੀਗੀ ਤੇ ਉਹ ਮੈਂ ਇੱਥੇ ਐਡ ਕਰਦਾ। ਪਹਿਲਾਂ ਆਪਾਂ ਉਹਨਾਂ ਦੇ ਵਿਚਾਰ ਸੁਣ ਲਈਏ ਵੀ ਕਿਵੇਂ ਇਹ ਸਾਰੀ ਜਵਾਨੀ ਇੱਥੇ ਲੱਗੀ ਪਈ ਹੈ। ਬਾਬਾ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ ਹੋ ਜੀ?
ਨਜ਼ਾਰੇ ਨਜ਼ਾਰੇ।
ਅਸੀਂ ਨਾ ਪਿਛਲੇ ਕੁਝ ਦਿਨਾਂ ਤੋਂ ਆ ਹੀ ਰਹੇ ਹਾਂ ਇੱਥੇ ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਜੀ ਕੰਮ। ਉਦਣ ਵੀ ਵੇਖ ਕੇ ਗਏ ਆ ਤੇ ਅੱਜ ਫੇਰ ਵੀ ਨੌਜਵਾਨ ਤੇ ਸੰਗਤ ਮਤਲਬ ਆਪ ਮੁਹਾਰੇ ਤੁਰੀ ਆ ਰਹੀ ਆ ਜਿੱਦਣ ਦੀ ਤੁਸੀਂ ਇੱਥੇ ਬੇਨਤੀ ਕੀਤੀ ਸੀ।
ਚੜ੍ਹਦੀ ਕਲਾ ਵਾਹਿਗੁਰੂ ਨੇ ਦਿੱਤੀ ਹੈ ਜਿੱਦਣ ਤੋਂ ਇੱਥੇ ਹੜ੍ਹ ਆਏ ਆ, ਅਸੀਂ ਰੋਜ਼ ਪ੍ਰਸਾਦਾ ਲੈ ਕੇ ਵੀ ਆਉਂਦੇ ਆ ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਹੀ ਰੱਖਿਆ।
ਜੀ।
ਕਿਸੇ ਨੂੰ ਵੀ ਫਿਕਰ ਨਾ ਕਰੋ, ਜੇ ਟੋਆ ਪੈ ਗਿਆ ਤਾਂ ਪੂਰ ਲਾਂਗੇ ਆਪਾਂ।
ਜੀ ਜੀ।
ਤੇ ਉਹਨਾਂ ਦੇ ਜਿਹੜੀ ਜਿਹੜੀ ਇਹਨਾਂ ਦੀ ਕਿਸ਼ਤੀ ਰਾਹੀਂ ਕਰਦੇ ਰਹੇ ਆ।
ਹਾਂਜੀ।
ਉਹਨਾਂ ਪਹਿਲਾਂ ਸੀਗਾ ਉਹ ਤੋੜ ਵੱਜ ਗਿਆ, ਹੁਣ ਇਹਨਾਂ ਦਾ ਜਿਹੜਾ ਟੋਆ ਸਭ ਤੋਂ ਵੱਡਾ ਪਾੜ ਪਿਆ ਸੀ, ਉਹਨੂੰ ਪੂਰਨ ਲੱਗੇ ਹੋਏ ਆ।
ਜੀ। ਤੇ ਬਾਬਾ ਜੀ, ਇਹ ਰਕਬਾ ਕਿੰਨਾ ਕਾ ਜੀ ਕਿੱਲਿਆਂ ਦੇ ਵਿੱਚ?
ਇਹ ਰਕਬਾ ਤਾਂ 200 ਖੇਤ ਹੋਊਗਾ ਜੀ, ਘੱਟੋ ਘੱਟ 200 ਖੇਤ।
ਅੰਦਾਜ਼ਾ? ਜੀ।
ਆਲੇ ਦੁਆਲੇ ਦੂਰ ਤੱਕ।
ਤੇ ਹੁਣ ਤੱਕ ਅੰਦਾਜ਼ਨ ਕਿੰਨੇ ਕੁ ਟਰੈਕਟਰ ਆ ਚੁੱਕੇ ਨੇ ਜੀ ਇੱਥੇ?
ਟਰੈਕਟਰਾਂ ਦਾ ਨਹੀਂ ਪਤਾ ਕੋਈ
ਕਿਉਂਕਿ ਰੋਜ਼ਾਨਾ ਉਦਣ ਵੀ ਅਸੀਂ ਗਿਣਦੇ ਸੀ 50 ਤੋਂ ਵੱਧ ਹੋ ਗਏ ਸੀਗੇ।
ਨਹੀਂ, ਗਿਣਤੀ ਨਹੀਂ, ਆਉਂਦੇ ਤੁਰੇ ਜਾਂਦੇ ਆ ਲੱਗੇ।
ਕਿਉਂਕਿ ਇਹਦੇ 'ਚ ਇੰਜ ਆ ਨਾ, ਉਦਣ ਮੈਂ ਕੁਝ ਜਿਹੜੇ ਸੰਗਤ
ਇਹ ਉਹ ਨਾ ਕਿ ਇਹ ਜਿਹੜਾ ਕੰਮ ਵੀ ਆ, ਕਿਉਂਕਿ ਜਿਵੇਂ ਜਿਵੇਂ ਪਾਣੀ ਹੈ ਇਹ ਸਲਾਬਾ ਜ਼ਿਆਦਾ, ਅਸੀਂ ਸਗੋਂ ਰੋਕ ਕੇ ਅੱਜ ਦੂਸਰੇ ਆਲੀ ਭੇਜੇ ਆ ਕੁਛ।
ਹਾਂਜੀ, ਹਾਂਜੀ ਅੱਛਾ ਜੀ।
ਵੰਡ ਕੇ ਵੱਖ-ਵੱਖ ਥਾਵਾਂ ਤੇ।
ਉਧਰ ਵੀ ਪੱਧਰਾ ਹੋਣ ਦਾ ਕਾਰਜ ਚੱਲ ਪਿਆ ਜੀ?
ਹਾਂ, ਉੱਥੇ ਵੀ ਵੱਜ ਗਿਆ ਵਾ।
ਅੱਛਾ ਜੀ।
ਤੇ ਖੇਤ ਪੱਧਰੇ ਹੁੰਦੇ, ਬੰਨ ਲੱਗ ਚੁੱਕਾ।
ਠੀਕ ਆ ਜੀ।
ਅੱਜ ਐਤਕੀ ਸਿਰਫ ਹੁਣ ਇੱਕ ਬੰਨ ਰਹਿੰਦਾ, ਹੋਰ ਬਾਕੀ ਸਾਰੇ ਲੱਗ ਗਏ।
ਤੇ ਇਹਦੇ 'ਚ ਜੀ ਜਿਹੜੇ ਸੱਜਣ ਹੁਣ ਡੀਜ਼ਲ, ਕਿਉਂ ਕੁਛ ਤਾਂ ਟਰੈਕਟਰਾਂ ਨਾਲ ਸੇਵਾ ਕਰ ਰਹੇ ਆ, ਕੁਝ ਡੀਜ਼ਲ ਨਾਲ ਕਰ ਰਹੇ ਆ, ਤੇ ਅੰਦਾਜ਼ਨ ਕਿੰਨਾ ਕੁ ਹੁਣ ਤੱਕ ਇੱਥੇ ਸੇਵਾ ਹੋ ਚੁੱਕੀ ਆ ਜੀ?
ਉਹ ਭਰਾਵਾ, ਬੇਅੰਤ ਸੰਗਤਾਂ ਦੇ ਬੇਅੰਤ ਉਹਦੇ ਭੰਡਾਰੇ ਆ।
ਜੀ।
ਨਾ ਕਦੇ ਅਸੀਂ ਆਣ ਕੇ ਪਾਇਆ ਵਾ ਤੇ ਨਾ ਕਦੇ ਤੇਲ ਆਈ ਜਾਂਦਾ।
ਜੀ।
ਆਹ ਟਰੈਕਟਰ ਪਾ ਕੇ ਲੱਗੇ ਹੋਏ ਆ।
ਕਿਉਂਕਿ ਉਦਣ ਇੱਕ ਹੁਸ਼ਿਆਰਪੁਰ ਤੋਂ ਆਏ ਸੀ ਜੀ 7-800 ਲੈ ਕੇ, ਇੱਕ 3000 ਦਾ ਟੈਂਕਰ।
ਨਹੀਂ, ਇੱਥੇ ਲਈ ਆਉਂਦੇ, ਟੈਂਕੀਆਂ ਰੱਖੀਆਂ ਉਹਦੇ ਵਿੱਚੋਂ ਪਾਈ ਜਾਂਦੇ।
ਹਾਂਜੀ ਜੀ।
ਜਿੱਦਾਂ ਹੁਣ ਹਰਿਆਣੇ ਤੋਂ ਆਏ ਆ, ਉਹ ਆਪਦੀ ਟੈਂਕੀ ਵੀ ਨਾਲ ਲੈ ਕੇ ਆਏ, ਕੁਝ ਹੋਰ ਵੀ ਆਪਣੇ ਆਏ ਆ ਨਾਲ, ਤੇਲ ਵੀ ਲੈ ਕੇ ਆਏ ਆ।
ਹਾਂਜੀ, ਹੂੰ ਹੂੰ
ਤੇ ਜਿਹਨੂੰ ਲੋੜ ਆ ਉਹ ਇੱਥੋਂ ਪਾਈ ਜਾਂਦਾ।
ਹੂੰ। ਤੇ ਹੁਣ ਮੌਜੂਦਾ ਇਹ ਸਾਰਾ ਕੁਝ ਤੁਸੀਂ ਵੇਖ ਰਹੇ ਹੋ, ਇੱਥੇ ਵੀ ਆ, ਆਲੀ ਵੀ ਆ, ਜਾਂ ਉਹ ਬੰਨ ਵੀ ਬੰਨਣਾ ਹੈ, ਤੇ ਹੁਣ ਹੋਰ ਲੋੜ ਕੀ ਆ ਜੀ ਸੰਗਤ ਲਈ?
ਸਾਰੇ ਬਸ ਆਹੀ ਹੈਗੇ ਆ ਜਿਹੜੇ ਟਰੈਕਟਰ ਆ ਇਹ ਇਹਨਾਂ ਨੂੰ ਹੌਲੀ ਹੌਲੀ ਵੰਡ ਕੇ ਜਿੱਥੇ ਜਿੱਥੇ ਲੋੜ ਹੋ, ਇੱਥੇ ਜ਼ਿਆਦਾ ਲੋੜ ਸੀ, ਹੁਣ ਉਹ ਜ਼ਿਆਦਾ ਕੰਮ ਹੋ ਗਿਆ, ਫਿਰ ਇਹ ਖੇਤਾਂ 'ਚ ਪੱਧਰੇ ਹੋ ਜਾਣਗੇ, ਫਿਰ ਇਹਨਾਂ ਨੂੰ ਮਗਰੋਂ ਲੇਜ਼ਰ ਲੈਵਲ ਹੋ ਜਾਊਗਾ।
ਜੀ। ਹੂੰ ਜੀ। ਜੀ। ਹੂੰ
ਪਹਿਲਾਂ ਇਹਨਾਂ ਨੂੰ ਮੋਟਾ ਮੋਟਾ ਜਿਹੜਾ ਹੈਗਾ ਟੋਆ ਪੂਰਨਾ ਤੇ ਟੋਆ ਜਿਹੜਾ ਧੋੜਾ ਵਾ ਉਹਨੂੰ ਢੋਣਾ, ਦੋ ਕੰਮ ਹੋ ਰਿਹਾ।
ਹਾਂਜੀ।
ਜਿਹੜੇ ਧੋੜੇ ਸੀ ਉਹਨੂੰ ਟੋਏ ਦੇ ਵਿੱਚ ਲਿਜਾ ਰਹੇ, ਤੇ ਉਹ ਫਿਰ ਪੱਧਰਾ ਹੋ ਜਾਊਗਾ।
ਜੀ।
ਜਿਹੜਾ ਬਾਕੀ ਥੋੜਾ ਬਹੁਤਾ ਵਾ ਉਹ ਦੇਖਾਂਗੇ ਵੀ ਕਿੰਨੀ ਕੁ ਮਿੱਟੀ ਵਾਧੂ ਆ, ਉਹ ਜਿੱਦਾਂ ਇਕੱਠੀ ਹੋ ਜੂਗੀ ਕੁਛ ਉਹ ਫੇਰ ਚੱਕ ਸਕਦੇ ਉੱਤੇ ਬੰਨ ਤੇ ਪੈ ਸਕਦੇ।
ਹੂੰ ਹੂੰ ਹਾਂ, ਮੈਂ ਉਹੀ ਪੁੱਛਣ ਲੱਗਾ, ਜਿਵੇਂ ਆ ਹੁਣ ਧੋੜੇ ਵਿੱਚ ਇਹਦੇ 4-5 ਲੱਗ ਗਏ ਨੇ ਜੀ, ਇਹ ਕਿੱਥੇ ਵਰਤੋਂਗੇ ਬਾਅਦ 'ਚ?
ਆ ਨਹੀਂ, ਬੰਨ ਉੱਤੇ ਪੈ ਸਕਦਾ ਆ ਜਿਹੜੇ ਟਰਾਲੀਆਂ ਨਾਲ।
ਜੀ। ਜ਼ਰੂਰਤ ਹੈ ਇਹਨੂੰ ਬੰਨਣ ਦੀ ਫੇਰ?
ਹਾਂ, ਹੋਰ ਉੱਤੇ ਪੈ ਜੂਗੀ ਜਿਵੇਂ ਜਿਵੇਂ ਲੱਗੇ ਦੀ ਸੰਗਤ।
ਜੀ, ਸਹੀ ਆ ਜੀ। ਤੋ ਸੰਗਤ ਲਈ ਇਹੀ ਆ ਵੀ ਤੇਲ ਤੇ ਟਰੈਕਟਰ ਲੈ ਕੇ ਆਉਣ ਹੋਰ।
ਹਾਂ, ਇਹੀ ਹੈ ਕਿ ਹੋਰ ਬਾਕੀ ਸਾਰਾ ਕੁਝ ਦਿੱਤਾ ਹੋਇਆ।
ਜੀ।
ਉਦੋਂ ਮਗਰੋਂ ਬਾਕੀ ਜਿਹਨੇ ਕੋਈ ਦਾਨ ਪੁੰਨ ਕਰਨਾ ਆ ਕੇ ਘਰਾਂ ਦੇ ਵਿੱਚ ਆਪ ਦੇਖ ਕੇ ਆਪ ਕਰ ਸਕਦਾ।
ਜੀ। ਹੂੰ
ਘਰ ਵੀ ਢਿੱਠੇ ਹੋਏ ਆ, ਜੇ ਕਿਸੇ ਨੂੰ ਬਣਾਉਣ ਨੂੰ ਹੈ ਤੇ ਉਹ ਅਸੀਂ ਦੱਸ ਸਕਦੇ ਹਾਂ, ਉਹ ਬਣਾ ਸਕਦੇ ਆ।
ਜੀ ਜੀ। ਠੀਕ ਹੈ ਜੀ।
ਤੇ ਹੋਰ ਵੀ ਕਿਸੇ ਨੇ ਕੋਈ ਸੇਵਾ ਕਰਨੀ ਹੈ ਤੇ ਉਹ ਕਰ ਸਕਦੇ ਆ ਭਾਈ, ਆ ਇਹਨਾਂ ਦੀ ਲੋੜ ਆ।
ਹੂੰ ਸਹੀ ਹੈ ਜੀ। ਠੀਕ ਹੈ ਬਾਬਾ ਜੀ, ਅੱਜ ਲਈ ਮਿਹਰਬਾਨੀ ਹੈ, ਅੱਜ ਇੰਨਾ ਹੀ ਸਮਾਂ ਤੁਹਾਡਾ ਲੈਣਾ ਸੀ, ਮਿਹਰਬਾਨੀ।
ਰੇਤਾ ਇੱਥੋਂ ਜਿਵੇਂ ਜਿਵੇਂ ਧੂ ਹੋ ਰਿਹਾ ਨਾ, ਉਸ ਹਿਸਾਬ ਨਾਲ ਥੱਲਿਓਂ ਪਾਣੀ ਵੀ ਨਿਕਲ ਰਿਹਾ, ਕਿਉਂਕਿ ਰੇਤਾ ਦੇ ਵਿੱਚ ਹੁੰਦਾ ਹੀ ਪਾਣੀ ਆ। ਤੇ ਆਹ ਪੂਰਾ ਗਿੱਲਾ ਹੋ ਗਿਆ, ਆਹ ਦੇਖੋ ਪਾਣੀ ਵਿੱਚੋਂ ਦਿਖਦਾ। ਤੇ ਇਸੇ ਤਰ੍ਹਾਂ ਫਿਰ ਪਾਣੀ ਦੇ ਵਿੱਚ ਗਿੱਲੇ ਥਾਂ ਦੇ ਵਿੱਚ ਟਰੈਕਟਰ ਵੀ ਖੁੱਭ ਜਾਂਦੇ ਆ। ਉਹ ਸਾਹਮਣੇ ਕਰਾਹਾ ਥੱਲੇ ਡੂੰਘਾ ਲੱਗ ਗਿਆ ਹੋਣਾ ਜਾਂ ਉੱਦਾਂ ਜ਼ਿਆਦਾ ਗਿੱਲਾ ਆ ਗਿਆ ਹੋਊਗਾ, ਤੇ ਫਿਰ ਹੁਣ ਟਰੈਕਟਰ ਸਾਰੇ ਇਲਾਕੇ ਉਹਨੂੰ ਕੱਢ ਰਹੇ ਨੇ, ਕਿਉਂਕਿ ਪਾਣੀ ਇੰਨਾ ਵਗਿਆ ਇੱਥੋਂ ਦੀ, ਸਾਰਾ ਬੈਠਿਆ ਪਿਆ ਉਸ ਹਿਸਾਬ ਨਾਲ। ਇੱਥੋਂ ਵਾਹਵਾ ਧੋਇਆ ਗਿਆ ਤਾਂ ਵੀ ਫੇਰ ਪਿੱਛੋਂ ਪਾਣੀ ਨਿਕਲਿਆ ਆਉਂਦਾ। ਤਾਂ ਆਹ ਦੇਖੋ ਸੇਬ ਵੀ ਇੱਥੇ ਬਾਬਾ ਜੀ ਇੱਕ ਵੰਡ ਰਹੇ ਸੀ ਬਜ਼ੁਰਗ, ਉਹ ਸਾਨੂੰ ਵੀ ਦੇ ਗਏ ਨੇ। ਮਤਲਬ ਹਰੇਕ ਤਰ੍ਹਾਂ ਦਾ ਲੰਗਰ ਇੱਥੇ ਵੇਖਣ ਨੂੰ ਮਿਲ ਰਿਹਾ। ਕੋਈ ਪੀਣ ਵਾਸਤੇ ਲਈ ਆ ਰਿਹਾ, ਕੋਈ ਐਵੇਂ ਵੀ ਨੌਜਵਾਨਾਂ ਨੂੰ ਸਾਰਾ ਕੁਝ। ਆਪਾਂ ਵੀ ਟਰੈਕਟਰ ਚਲਾ ਕੇ ਵੇਖ ਲਈਏ ਯਾਰ, ਪੁੱਛ ਲਈਏ ਬਾਈ। ਤੁਹਾਨੂੰ ਸਾਹ ਦਵਾ ਦਈਏ, ਆਓ ਫੇਰ ਥੱਲੇ ਨੂੰ। ਪਹਿਲੇ 'ਚ ਹੀ
ਸੀਲ ਸਹੀ ਆ, ਵੇਖ ਲਓ। ਆਹ ਵਾਲੀ ਰੇਸ ਨਾਲ ਹੀ ਚਲਾ ਲਓ ਭਾਵੇਂ, ਪੂਰੀ ਫੁੱਲ ਤੇ ਚੱਲਦੀ ਆ।
ਠੀਕ ਹੈ, ਓਕੇ।
ਬਾਕੀ ਇੱਥੇ ਵੀ ਲਿਫਟ ਰੱਖੋ ਆ ਸਾਰੀ।
ਲੀਵਰ ਆਹੀ ਵਰਤਾਂ ਇੱਧਰਲਾ,
ਹਾਂ, ਆਹ ਪੂਰੀ ਫੁੱਲ ਸੈੱਟ ਕੀਤੀ ਹੋਈ, ਇੱਥੋਂ ਤੱਕ ਹੀ ਕਰ ਲਓ।
ਠੀਕ ਹੈ। ਆਪਾਂ ਉੱਤਰ ਆਏ ਟਰੈਕਟਰ ਤੋਂ, ਤਕਰੀਬਨ ਘੰਟਾ ਕੁ ਲਾਇਆ ਤੇ ਹੁਣ ਕੁਛ ਟਰੈਕਟਰ ਜਾਣ ਵੀ ਲੱਗ ਪਏ ਆ, ਕਿਉਂਕਿ ਸਵੇਰ ਨੂੰ ਬਹੁਤ ਸਾਰੇ ਟਰੈਕਟਰ ਆ ਜਾਂਦੇ ਆ। ਤੇ ਆ ਇੱਧਰ ਨੂੰ ਆਹ ਵਿਖਾ ਦੇ, ਇੱਧਰ ਨੂੰ ਆ ਵਿੱਚੋਂ ਹੁਣ ਕੁਛ ਟਰੈਕਟਰ ਜਾਣ ਲੱਗ ਪਏ ਨੇ ਜਿਹੜੇ ਉੱਦਾਂ ਨਾਰਮਲ ਕਰਾਹਿਆਂ ਵਾਲੇ ਨੇ। ਬਾਕੀ ਆ ਜਿਹੜੇ ਡੋਲੂ ਕਰਾਹੇ ਵਾਲੇ ਨੇ, ਇਹ ਹੁਣ ਦੂਰੋਂ ਭਰ ਭਰ ਕੇ ਲੈ ਕੇ ਜਾ ਰਹੇ ਆ। ਤੇ ਮੈਂ ਵੀ ਇਸੇ ਤੇ ਹੀ ਚੜਿਆ ਸੀਗਾ, ਇਹਦੇ ਤੋਂ ਭਰ ਕੇ ਫਿਰ ਉਹ ਦੂਰ 500 ਮੀਟਰ ਤੇ ਜਾ ਕੇ ਜਿਹੜਾ ਧੋੜਾ ਲੱਗਾ ਹੋਇਆ ਉੱਥੋਂ ਤੱਕ ਜਾਂਦੇ ਆ ਇੱਧਰ ਨੂੰ।
ਇੱਥੇ ਵੇਖ ਲਈਏ, ਉਦੋਂ ਟਰੈਕਟਰ ਫਸਿਆ ਸੀ, ਮੈਨੂੰ ਲੱਗਦਾ ਨਿਕਲਿਆ ਨਹੀਂ ਹਾਲੇ ਤੱਕ। ਜ਼ਿਆਦਾ ਬਹਾਤਾ। ਬਾਈ, ਕਿਹੜੇ ਪਿੰਡ ਤੋਂ ਤੁਸੀਂ?
ਸਾਡਾ ਬਰਨਾਲਾ ਜ਼ਿਲ੍ਹਾ ਜੀ।
ਬਰਨਾਲਾ।
ਹਾਂ, ਭੈਣੀ ਮਹਾਰਾਜ ਪਿੰਡ ਆ ਸਾਡਾ।
ਤੁਸੀਂ ਉਹੀ ਹੋ ਜਿਹੜੇ ਉਹ ਟਰਾਲੀ ਵੀ ਨਾਲ ਲੈ ਕੇ ਆਏ ਸੀ ਬਣਾ ਕੇ?
ਚਾਰ ਟਰਾਲੀਆਂ ਨੇ ਜੀ, ਵਿੱਚ ਕਰਾਹੇ ਧਰ ਕੇ ਲੈ ਕੇ ਆਏ ਸੀ।
ਆ ਡੋਲੂ ਕਰਾਹੇ ਵੀ ਲੈ ਕੇ ਆਏ ਤੁਸੀਂ ਨਾ?
ਡੋਲੂ ਕਰਾਹੇ ਵੀ ਲੈ ਕੇ ਆਏ ਸੀ।
ਠੀਕ ਆ।
ਹਾਂਜੀ।
ਆਪਾਂ ਮਿਲੇ ਸੀ ਉਦਣ ਜਿੱਦਣ ਤੁਸੀਂ ਆਏ ਸੀਗੇ। ਇਹ ਟਰੈਕਟਰ ਤੁਹਾਡੇ ਵਾਲਿਆਂ ਦਾ ਖੁੱਭਾ ਕਿ ਹੋਰ ਕਿਸੇ ਦਾ?
ਸਾਡਾ ਜੀ, ਸਾਡਾ ਖੁੱਭਿਆ।
ਉਹ ਮੈਨੂੰ ਲੱਗਦਾ ਬਾਹਲਾ ਪਾਣੀ ਵਾਲਾ ਥਾਂ ਆ ਗਿਆ ਸੀ ਨਾ।
ਦਲਦਲ ਵਾਲੀ ਸੀਗੀ ਤਾਂ ਖੁੱਭ ਗਿਆ, ਉਹ ਬੈਕ ਲਾਉਣ ਲੱਗਿਆ, ਦਲਦਲ 'ਚ ਫਸ ਗਿਆ।
ਠੀਕ ਹੈ।
ਹਾਂਜੀ, ਆ ਭਰਦੇ ਸੀ ਸਾਰਾ ਵੀ ਭਰਦੀ ਇਹਨੂੰ ਸਾਰੇ ਨੂੰ।
ਆਹ ਕਿਉਂਕਿ ਇੱਥੇ ਟੋਆ ਪਿਆ ਹੋਇਆ ਨਾ।
ਹਾਂ, ਇਹੀ ਇੱਧਰ ਇਹ ਵਿਚਾਲੇ ਅਸੀਂ ਇਹ ਭਰ ਗਿਆ, ਇੱਧਰ ਸਾਫ਼ ਹੋ ਜਾਂਦਾ।
ਸਹੀ ਸਹੀ। ਵਾਹਵਾ ਟੱਕਰਾਂ ਮਾਰ ਹਟੇ, ਪਰ ਗੱਲ ਨਹੀਂ ਬਣਦੀ ਲੱਗਦਾ।
ਹੋਰ ਜੀ।
ਆ ਜਾ ਵੇਖਦੇ ਆ ਲਾਗੇ। ਕਰਾਹਾ ਡੂੰਘਾ ਲੱਗ ਗਿਆ ਇਸੇ ਕਰਕੇ। ਲਿੰਕਾਂ ਲੁੰਕਾਂ ਵੀ ਲਾਹ ਕੇ ਵੇਖ ਲਈਆਂ? ਸਾਰਾ ਕੁਝ ਹੀ ਕਰਕੇ ਵੇਖ ਲਿਆ। ਆ ਜਾਓ ਉਧਰ ਨੂੰ। 6:30 ਤੋਂ ਟਾਈਮ ਉੱਤੇ ਹੋ ਗਿਆ, ਲਾਈਟਾਂ ਲੂਟਾਂ ਜਗਣ ਲੱਗ ਪਈਆਂ ਕਿਉਂਕਿ ਹਨੇਰਾ ਹੋ ਜਾਂਦਾ ਨਾ, ਸਿਆਲੂ ਜਿਹੇ ਦਿਨ ਆਉਣ ਲੱਗ ਪਏ ਆ। ਤੇ ਹੁਣ ਇੱਧਰ ਵੇਖੋ ਤੁਸੀਂ, ਸਾਰੇ ਹਾਲੇ ਵੀ ਉਸੇ ਤਰ੍ਹਾਂ ਹੀ ਆ, ਜੋਸ਼ ਉਸੇ ਤਰ੍ਹਾਂ ਹੀ ਲੱਗਾ ਪਿਆ ਇਹਨਾਂ ਦਾ, ਪੂਰਾ ਠਾਠਾਂ ਮਾਰਦਾ। ਤੇ ਹਾਲੇ ਤਕਰੀਬਨ ਹੋ ਸਕਦਾ ਵੀ 2 ਕੁ ਘੰਟੇ ਹੋਰ ਲਾ ਲੈਣ। ਪੋਕਲੈਨ ਵੀ ਨਾਲ ਹੀ ਚੱਲ ਰਹੀ ਆ ਕਿਉਂਕਿ ਇਹ ਉੱਥੋਂ ਤੱਕ ਲੈ ਕੇ ਜਾਂਦੇ ਆ, ਗਾਂਹ ਫਿਰ ਪੋਕਲੈਨ ਜਿਹੜਾ ਟੋਆ ਜਿਹਾ ਗਾਂਹ ਪਿਆ ਹੋਇਆ, ਪਾੜ ਪਿਆ ਹੋਇਆ, ਉਹਦੇ ਵਿੱਚ ਸਿੱਟੀ ਜਾਂਦੀ ਆ ਮਿੱਟੀ ਚੱਕ ਚੱਕ ਕੇ। ਤੇ ਸਹੀ ਆ ਜੀ, ਫਿਰ ਆਪਾਂ ਇਸ ਵੀਡੀਓ ਨੂੰ ਖਤਮ ਕਰਦੇ ਆਂ, ਨਵੀਂ ਵੀਡੀਓ 'ਚ ਮਿਲਾਂਗੇ। ਹਾਲੇ ਤਾਂ ਸ਼ੁਰੂਆਤ ਆ, ਆਉਣ ਵਾਲੇ ਦਿਨਾਂ 'ਚ ਬਹੁਤ ਜ਼ਿਆਦਾ ਲੋੜ ਪੈਣੀ ਆ ਟਰੈਕਟਰਾਂ ਦੀ ਵੀ, ਕਿਉਂਕਿ ਜਦੋਂ ਬੰਨ੍ਹ ਬੱਝ ਗਿਆ, ਉਧਰਲੇ ਪਾਸੇ ਇੱਕ ਵੱਡਾ ਪਾੜ ਪਿਆ, ਉਹ ਜ਼ਮੀਨ ਦਾ ਟੱਕ ਇਦੋਂ ਵੀ ਵੱਡਾ ਹੋਊਗਾ, ਤੇ ਫਿਰ ਉਦੋਂ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦਾਂਗੇ। ਬਾਕੀ ਜੇ ਤੁਸੀਂ ਹਾਲੇ ਇਹਨਾਂ ਨਾਲ ਸੰਪਰਕ ਵੀ ਕਰਨਾ ਚਾਹੁੰਦੇ ਹੋ, ਇੱਥਿਆਂ ਦੇ ਜਿਹੜੇ ਮੇਨ ਪ੍ਰਬੰਧਕ ਨੇ, ਮੈਂ ਫੇਰ ਨੰਬਰ ਦੇ ਦਿੰਦਾ, ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਡੀਜ਼ਲ ਲੈ ਕੇ ਜਾਂ ਟਰੈਕਟਰ ਲੈ ਕੇ ਇੱਥੇ ਆ ਸਕਦੇ ਹੋ। ਠੀਕ ਆ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ, ਰੱਬ ਰਾਖਾ।